ਗੁਸ਼ਨ ਨੇ ਕਿੰਨਾ ਹੀ ਟਾਈਮ ਲਾਤਾ ਭੂਆ ਜੀ ਨੂੰ ਛੱਡਦਿਆਂ, ਆਈ ਨਹੀਂ ਹਜੇ ਤੱਕ। ਲੈ ਆ ਹੀ ਗਏ ਤੁਸੀਂ ਤਾਂ। ਮੈਂ ਤਾਂ ਮੈਂ ਕੁਛ ਨਹੀਂ, ਤੁਹਾਨੂੰ ਢੀਕਣ ਦੀ।
ਦਲਜੀਤ, ਕੀ ਕਰੀ ਜਾਂਦੀ
ਛੱਡ ਆਈ ਭੂਆ ਜੀ ਨੂੰ?
ਆ? ਭੂਆ ਤੇ ਉਹਨੂੰ ਬੜਾ ਚਿਰ ਦਾ ਚੜ੍ਹਾਤਾ, ਮੈਂ ਕਿਹਾ ਕੰਮ ਚੱਲ ਗਿਆ ਸੀਗਾ।
ਕਿੱਥੇ ਗਏ ਸੀ?
ਉਹ ਕਿਤੇ ਨਹੀਂ।
ਕਿਹੜਾ ਕੰਮ ਸੀ ਤੁਹਾਨੂੰ?
ਉਹ ਕੰਮ ਕੁੰਮ ਕੀ ਹੋਣਾ ਵਾ, ਪੰਚ ਦੇ ਸਕੂਲੋਂ ਫੋਨ ਆਇਆ ਸੀ।
ਕਿਉਂ, ਉਹਨਾਂ ਨੇ ਕੀ ਕਹਿਣਾ ਹੈ?
ਉਹਦੀ ਫੀਸ ਜਾਣੀ ਯਾਰ ਅਗਲੀ ਕਿਸ਼ਤ।
ਹੁਣ?
ਤਿੰਨਾਂ ਮਹੀਨਿਆਂ ਦੀ ਤਾਂ ਆਪਾਂ ਘਰ ਚੋਂ ਉਤਾਰਤੀ ਸੀ ਅੱਗੇ, ਹਨਾ? ਹੁਣ ਤੈਨੂੰ ਪਤਾ ਮੈਂ ਘਰੋਂ ਤਾਂ ਕੁਛ ਲੈ ਕੇ ਆਇਆ ਨਹੀਂ।
ਹਾਏ ਗੁਸ਼ਨ, ਹੁਣ ਅਸੀਂ ਕਿੱਦਾਂ ਤਾਰਾਂਗੇ ਉਹਦੀ ਫੀਸ?
ਉਹ ਕੋਈ ਗੱਲ ਨਹੀਂ, ਕੋਈ ਨਾ ਕੋਈ ਹੱਲ ਕਰ ਦੂੰਗਾ। ਮੈਂ ਆੜ੍ਹਤੀਏ ਵੱਲ ਹੀ ਗਿਆ ਸੀ, ਮੈਂ ਚੱਲ ਐਡਵਾਂਸ ਲੈ ਲੈਂਦੇ ਥੋੜ੍ਹੇ ਬਹੁਤੇ, ਹਨਾ।
ਕੀ ਕਹਿੰਦੇ, ਦਵਾਂਗੇ ਕਿ ਨਹੀਂ?
ਉਹ ਕਹਿੰਦਾ ਤੈਨੂੰ ਸ਼ਾਮ ਨੂੰ ਆਵੀਂ, ਤੈਨੂੰ ਫੇਰ ਦੱਸਦਾ ਵਾਂ, ਵੇਖੋ ਬਾਕੀ।
ਹਾਏ, ਜੇ ਉਹਨੇ ਨਾ ਦਿੱਤੇ ਤੇ ਅਸੀਂ ਕੀ ਕਰਾਂਗੇ?
ਉਹ ਕੋਈ ਨਹੀਂ, ਮੁੰਡੇ ਨੂੰ ਮੈਂ ਫੀਸ ਤੋਂ ਥੋੜ੍ਹੀ ਰਹਿਣ ਦੇਣਾ ਵਾ।
ਸਕੂਲੋਂ ਹੀ ਨਾ ਕੱਢ ਦੇਣ ਕਿਤੇ ਉਹਨੂੰ।
ਓਏ ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆਂ? ਅੱਜ ਤੇ ਫੋਨ ਆਇਆ ਵਾ, ਐਡੀ ਛੇਤੀ ਥੋੜ੍ਹੀ ਕੱਢਦੇ ਆ ਉਹ। ਕੋਈ ਗੱਲ ਨਹੀਂ, ਇੱਥੋਂ ਤੱਕ ਨੌਬਤ ਨਹੀਂ ਆਉਂਦੀ, ਕੋਈ ਨਾ ਕੋਈ ਅਰੇਂਜਮੈਂਟ ਕਰ ਲੈਣਾ ਵਾ।
ਮੈਨੂੰ ਤੇ ਹੁਣ ਫਿਕਰ ਹੀ ਲੱਗ ਗਿਆ ਆਪਾਂ ਕਿ
ਅਵਲ ਤਾਂ ਮੈਨੂੰ ਲੱਗਦਾ ਵਾ ਵੀ ਆੜ੍ਹਤੀਆ ਦੇ ਦਊਗਾ।
ਜੇ ਉਹਨੇ ਨਾ ਦਿੱਤੇ ਫੇਰ?
ਉਹ ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆਂ ਦਲਜੀਤ, ਤੈਨੂੰ ਮੈਂ ਤਾਂ ਹੀ ਦੱਸਦਾ ਨਹੀਂ, ਜੇ ਦੱਸਤਾ ਹੁਣ ਚੁੱਪ ਰਹਿ ਚੰਗਾ। ਉਹ ਮੇਰੀ ਜ਼ਿੰਮੇਵਾਰੀ, ਮੈਂ ਕੀ ਕਰਨਾ ਵਾ।
ਮੈਨੂੰ ਤੇ ਹੁਣ ਫਿਕਰ ਹੀ ਲੱਗ ਗਿਆ, ਆਪਾਂ ਕਿੱਥੋਂ ਪੈਸੇ ਇਕੱਠੇ ਕਰਨੇ ਆ।
ਮੈਂ ਤੇ ਗਲਤੀ ਕਰ ਲਈ ਤੇਰੇ ਨਾਲ ਗੱਲ ਕਰਕੇ।
ਗਲਤੀ ਤੇ ਨਹੀਂ ਕੀਤੀ, ਹੁਣ ਟੈਨਸ਼ਨ ਤੇ ਹੁੰਦੀ ਆ ਨਾ।
ਉਹ ਤੂੰ ਕਾਹਤੋਂ ਲੈਨੀ ਆ? ਮੇਰੀ ਜ਼ਿੰਮੇਵਾਰੀ, ਮੈਂ ਆਪੇ ਕਰੂੰ ਜਿੱਦਾਂ ਕਰਨੀ ਆ। ਚੱਲ ਜਾ ਰੋਟੀ ਲਿਆ ਯਾਰ, ਭੁੱਖ ਲੱਗੀ ਆ।
ਚੱਲ ਮੈਂ ਲੈ ਕੇ ਆਉਂਦੀ। ਇੱਕ ਗੱਲ ਕਵਾਂ ਤੁਹਾਨੂੰ?
ਹਾਂ ਦੱਸ।
ਭੂਆ ਜੀ ਤੁਹਾਨੂੰ ਕਿੰਨਾ ਕਹਿੰਦੇ ਸੀ ਵੀ ਜੇ ਕੋਈ ਚੀਜ਼ ਦੀ ਲੋੜ ਹੋਊਗੀ ਤਾਂ ਮੈਨੂੰ ਦੱਸਿਓ, ਤੇ ਤੁਸੀਂ ਇਦਾਂ ਕਰਦੇ, ਭੂਆ ਜੀ ਕੋਲ ਪੈਸੇ ਮੰਗ ਲੈਂਦੇ।
ਸ਼ਦੈਣੇ। ਉਹ ਮੇਰੀ ਗੱਲ ਸੁਣ, ਜੇ ਭੂਆ ਨੇ ਕਹਿ ਤਾ ਇਹਦਾ ਮਤਲਬ ਮੈਂ ਪੈਸੇ ਮੰਗਣ ਡਿਆ ਬਣਾਉਂਦੇ ਉਹਨਾਂ ਕੋਲ?
ਤੇ ਆਪਾਂ ਦੇ ਹੀ ਦੇਣੇ ਸੀ ਉਹਨਾਂ ਨੂੰ।
ਉਹ ਨਹੀਂ ਨਹੀਂ, ਆਹ ਨਹੀਂ ਗੱਲ ਚੰਗੀ ਹੁੰਦੀ, ਠੀਕ ਆ? ਪੈਸਾ ਨਹੀਂ ਉਹ ਕਿਸੇ ਕੋਲ ਫੜਨਾ, ਠੀਕ ਆ? ਆਪ ਘੱਟ ਖਾ ਲਾਂਗੇ, ਘੱਟ ਪਾ ਲਾਂਗੇ, ਸਮਝੀ ਗੱਲ?
ਠੀਕ ਆ।
ਆ ਤੇ ਬਸ ਠੀਕ, ਕੋਈ ਗੱਲ ਨਹੀਂ, ਮੁੰਡੇ ਦੀ ਗੱਲ ਆ, ਮੁੰਡੇ ਨੂੰ ਮੈਂ ਇੱਦਾਂ ਨਹੀਂ ਰਹਿਣ ਦਿੰਦਾ, ਮੈਂ ਕੋਈ ਨਾ ਕੋਈ ਅਰੇਂਜਮੈਂਟ ਆਪੇ ਕਰ ਦੇਣਾ ਵਾ, ਠੀਕ ਆ?
ਚੱਲ ਤੁਸੀਂ ਬੈਠੋ, ਮੈਂ ਲਿਆਉਂਦੀ ਰੋਟੀ।
ਹਾਂ, ਐਵੇਂ ਨਾ ਸੋਚਦੀ ਰਿਹਾ ਕਰ ਜੋ ਮਰਜ਼ੀ।
ਹਾਏ, ਹੁਣ ਮੈਂ ਕੀ ਕਰਾਂ? ਮੈਨੂੰ ਤੇ ਨਹੀਂ ਸਮਝ ਆਉਣ ਡਈ। ਹੁਣ ਨਾ ਧਿਆਨ ਮੇਰਾ ਉੱਥੇ ਹੀ ਆ। ਆ ਜਿਹੜੀ ਭੂਆ ਵਾ ਨਾ ਕਲੈਣੀ ਜੀ, ਹਰੇ ਕਿੱਥੋਂ ਟਪਕ ਗਈ ਆ। ਅੰਤਰੀ ਏਡੀ ਦੂਰ ਰਹਿੰਦੀ ਸੀ ਬਾਹਰ, ਉੱਥੇ ਸੁਪਨਾ ਆ ਗਿਆ ਇਹਨੂੰ ਸਨੀ ਦਾ ਵੀ ਸਨੀ ਨੂੰ ਮਾੜੇ ਘਰ ਚ ਕੱਢਤਾ ਵਾ। ਹੱਦ ਹੀ ਹੋਈ ਏ ਭੂਆ ਵਾਲੀ, ਇਹਨੇ ਤਾਂ ਸਾਨੂੰ ਜੀਣ ਹੀ ਨਹੀਂ ਦੇਣਾ। ਤੇ ਕਰਾਂ ਤੇ ਕਰਾਂ ਕੀ? ਜੇ ਕਿਤੇ ਨੇ ਸਨੀ ਨੂੰ ਨਾਲ ਕਰਾਤਾ ਨਾ, ਇਹਨੇ ਤਾਂ ਆਪਣੀ ਵਾਹ ਵਾਹ ਖੱਟ ਲੈਣੀ ਆ ਵੀ ਭੂਆ ਬੜੀ ਚੰਗੀ ਸੀ, ਉਹਨੇ ਆਣ ਕੇ ਸਭ ਕੁਝ ਨਾਲ ਕਰਾਇਆ ਤੇ ਜੀਵਨ ਬੜੀ ਮਾੜੀ ਸੀ ਜਿਹੜੀ ਸਭ ਕੁਝ ਖੇਰੂ ਖੇਰੂ ਕਰ ਗਈ। ਮੇਰੀ ਤੇ ਬਦਨਾਮੀ ਹੋ ਜਾਣੀ ਸਾਰੇ ਪਿੰਡ ਵਿੱਚ ਹੀ। ਹੁਣ ਕਰਾਂ ਤੇ ਕਰਾਂ ਕੀ, ਸਮਝ ਨਹੀਂ ਕੁਛ ਆਉਣ ਡਈ। ਤੇ ਜਿੰਨਾ ਚਿਰ ਮੈਂ ਗਈ ਨਾ ਨਾ ਉੱਥੇ, ਓਨਾ ਚਿਰ ਇਹ ਗੱਲ ਦਾ ਹੱਲ ਨਹੀਂ ਨਿਕਲਣਾ। ਪਰ ਹੁਣ ਜਾਵਾਂ ਕਿੱਦਾਂ? ਇਹ ਕੰਮ ਮਨਜਿੰਦਰ ਵਾ, ਇਹਨੇ ਮੈਨੂੰ ਜਾਣ ਨਹੀਂ ਦੇਣਾ। ਇਹ ਤੇ ਅੱਗੇ ਆਂਦਾ ਵਾ ਵੀ ਤੂੰ ਪੁਆੜੇ ਪਾ ਕੇ ਆਈ ਉੱਥੇ, ਹੁਣ ਉੱਥੇ ਵੜੀ ਨਾ। ਹੁਣ ਮੈਂ ਕਿਹੜਾ ਬਹਾਨਾ ਲਾਵਾਂ ਜਿਹਦੇ ਨਾਲ ਇਹ ਮੈਨੂੰ ਜਾਣ ਦੇਵੇ ਉੱਥੇ? ਕੋਈ ਨਹੀਂ, ਲਾਉਂਦੀ ਆ ਸਕੀਮ ਕੋਈ।
ਹਾਂ, ਏਦਾਂ ਕਰਦੀ ਆ, ਪ੍ਰਭ ਭਾਬੀ ਨੂੰ ਬਿਮਾਰ ਕਰਨੀ ਆ। ਇਸ ਤਰੀਕੇ ਨਾਲ ਜਾ ਸਕਨੀ ਉੱਥੇ ਮੈਂ, ਨਹੀਂ ਤੇ ਇਹਨੇ ਮੈਨੂੰ ਕਿੱਥੇ ਵੜਨ ਦੇਣਾ ਵਾ। ਚੱਲ ਮਨਾ, ਲਾ ਜਾ ਕੇ ਬਹਾਨਾ ਤੇ ਕਰ ਤਿਆਰੀਆਂ ਪੇਕਿਆਂ ਦੀਆਂ। ਭੂਆ ਨਾਲ ਤਾਂ ਦੋ ਹੱਥ ਕਰਨੇ ਹੀ ਪੈਣੇ ਹੁਣ ਮੈਨੂੰ।
ਯਾਰ ਕਿੱਡਾ ਮਾੜਾ ਸਮਾਂ ਆ ਗਿਆ ਵੇਖ ਲਾ, ਹੈਂ, ਘਰਾਂ ਨੂੰ ਘਰ ਖਾਣ ਡੇ, ਕਿੱਥੇ ਬੰਦਾ ਚਲ ਜੂਗਾ, ਹੈਂ। ਪਰ ਨਾ ਬਹੁਤ ਮਾੜੀ ਗੱਲ ਹੈ, ਇਸ ਤਰ੍ਹਾਂ ਚਾਹੀਦੀ ਨਹੀਂ ਕਰਨੀ। ਕਿਸੇ ਦੇ ਵੱਲ ਵੇਖ ਕੇ ਖੁਸ਼ ਹੋਣਾ ਚਾਹੀਦਾ ਵਾ ਤੇ ਸੜਨਾ ਨਹੀਂ ਚਾਹੀਦਾ, ਈਰਖਾਬਾਜੀ ਨਹੀਂ ਕਰਨੀ ਚਾਹੀਦੀ ਕਿਸੇ ਦੀ।
ਕੀ ਇਕੱਲੇ ਹੀ ਗੱਲਾਂ ਕਰੀ ਜਾਣ ਡੇ ਜੇ?
ਆਹ ਵੇਖੀ ਵੇਖੀ ਸੀ ਕੀ ਲਿਖਿਆ ਉੱਥੇ ਆ, ਕਿੱਡੀ ਮਾੜੀ ਖਬਰ ਆ।
ਆਹੋ, ਏਦਾਂ ਹੀ ਖਬਰਾਂ ਆਉਂਦੀਆਂ ਰਹਿੰਦੀਆਂ। ਮੇਰੀ ਗੱਲ ਸੁਣੋ, ਮੈਂ ਨਾ ਪਿੰਡ ਜਾਣਾ ਵਾ।
ਹਾਂ ਦੱਸ, ਕੀ ਗੱਲ ਵਾ, ਅੱਗੇ ਘੱਟ ਹੋਈ ਉੱਥੇ?
ਉਹ ਨਹੀਂ ਨਹੀਂ, ਉਹ ਨਾ ਪ੍ਰਭ ਭਾਬੀ ਦਾ ਫੋਨ ਆਇਆ ਸੀਗਾ, ਉਹ ਨਾ ਵਿਚਾਰੀ ਠੀਕ ਨੀ ਗੀ, ਉਹਦੇ ਕੋਲ ਤਾਂ ਮੰਜੇ ਤੋਂ ਨੀ ਉੱਠਿਆ ਜਾਣ ਡਿਆ ਤੇ ਪਿਓ ਪੁੱਤ ਦੋਵੇਂ ਭੁੱਖੇ ਬੈਠੇ ਆ।
ਹੈਂ? ਆਹੋ,
ਅੱਗੇ ਦਲਜੀਤ ਬਣਾ ਦਿੰਦੀ ਸੀ ਰੋਟੀਆਂ, ਤੁਹਾਨੂੰ ਪਤਾ ਉਹ ਤੇ ਹੁਣ ਅੱਡ ਹੋ ਗਏ ਆ।
ਮੇਰੀ ਗੱਲ ਸੁਣ, ਹੋਇਆ ਕੀ ਉਹਨੂੰ ਪ੍ਰਭ ਨੂੰ?
ਤੇ ਪਤਾ ਨੀ ਕੀ ਗੱਲ ਹੋਈ ਆ, ਆਂਦੀ ਆ ਵੀ ਪੀੜ ਹੁੰਦੀ ਵੱਖੀ 'ਚ, ਤੇ ਮੈਂ ਕਿਹਾ ਚੱਲ ਟੈਸਟ ਟੁਸਟ ਕਰਾ ਲਾ, ਕੋਈ ਗੱਲ ਨੀ। ਤੇ ਆਂਦੀ ਵੀ ਭੁੱਖੇ ਬੈਠੇ ਪਿਓ ਪੁੱਤ, ਰੋਟੀ ਵੀ ਨੀ ਖਾਧੀ ਉਹਨਾਂ ਨੇ।
ਨਹੀਂ ਮੇਰੀ ਗੱਲ ਸੁਣ, ਉਹਨੂੰ ਕਹਿ ਕਿਤੇ ਆਪਣਾ ਇਲਾਜ ਲੂਜ ਕਰ, ਤੂੰ ਜਾ ਉੱਥੇ ਕਰਨਾ ਵਾ।
ਹਾਏ, ਮੈਂ ਜਾ ਕੇ ਰੋਟੀ ਪਕਾ ਕੇ ਤੇ ਦਵਾਂ ਨਿਆਣਿਆਂ ਨੂੰ।
ਰੋਟੀ ਪਕਾ ਕੇ ਤੇ ਇੱਥੇ ਮੁੜ ਕੇ ਉੱਥੇ ਰੋਟੀ ਪਕਾ ਕੇ ਦੇਤੀ।
ਤੁਹਾਡੀ ਮੈਂ ਪਕਾ ਕੇ ਚੱਲ ਜੂੰਗੀ ਤੇ ਭੈਣ ਜੀ ਨੂੰ ਕਹਿ ਜੂੰਗੀ, ਉਹਨੇ ਆਪੇ ਪਕਾ ਕੇ ਦੇ ਦੇਣੀ ਤੁਹਾਨੂੰ। ਠੀਕ ਵਾ ਨਾ? ਸਾਡੇ ਚੱਲ ਹੈ ਮੇਰੀ ਦਰਾਣੀ ਮੇਰੇ ਲਾਗੇ ਹੀ ਆ, ਤੁਸੀਂ ਕਿਹੜੇ ਇਕੱਲੇ ਜੇ।
ਮੇਰੀ ਗੱਲ ਸੁਣ ਲਾ, ਜੇ ਤੇ ਮਾਰ ਕੇ ਗਈ ਬੁੱਤਾ ਤੇ ਪਤਾ ਮੈਨੂੰ ਜਾਣਾ ਹੀ ਲੱਗ, ਸੱਚ ਬੋਲਣ ਡਈ ਆ?
ਤੇ ਦੱਸ, ਮੈਂ ਅੱਗੇ ਕਦੀ ਨਹੀਂ ਕਿਹਾ ਤਾਂ ਤੁਹਾਨੂੰ, ਅੱਜ ਹੀ ਕਿਹਾ ਵਾ ਨਾ।
ਹੈਂ?
ਤੁਸੀਂ ਮੇਰੇ ਤੇ ਸ਼ੱਕ ਹੀ ਕਰਦੇ ਰਹਿੰਦੇ ਜੇ ਬਸ।
ਸ਼ੱਕ ਦੀ ਨਹੀਂ ਨਾ ਗੱਲ, ਆਪਣੇ ਟੱਬਰ ਦਾ ਪਤਾ ਹੁੰਦਾ ਵਾ।
ਕੀ ਪਤਾ ਵਾ ਤੁਹਾਨੂੰ, ਤੁਸੀਂ ਵੀ ਨਾ ਬਸ ਪੁੱਠੀਆਂ ਹੀ ਗੱਲਾਂ ਕਰਦੇ ਰਹਿੰਦੇ ਜੇ। ਜੇ ਮੈਂ ਆਣ ਕੇ ਸੱਚੀ ਸੱਚੀ ਗੱਲ ਦੱਸਤੀ ਹੈ ਨਾ, ਤਾਂ ਵੀ ਤੁਹਾਨੂੰ ਮੇਰੇ ਤੇ ਸ਼ੱਕ ਹੀ ਚੜਿਆ ਰਹਿੰਦਾ ਵਾ। ਕਦੀ ਤੇ ਮੈਨੂੰ ਸਮਝਿਆ ਕਰੋ ਵੀ ਮੈਂ ਸੱਚ ਬੋਲਦੀ ਆ।
ਗੱਲ ਸੁਣ ਲੈ ਮੇਰੀ, ਚਲੇ ਜਾ ਤੇ ਪਰ ਇੱਕ ਗੱਲ ਈ ਓ, ਜੇ ਕੋਈ ਰਾਹ 'ਚ ਚੀਜ਼ ਲੈਣੀ ਹੈ ਤੇ ਦੋਵਾਂ ਤੇ ਬਰਾਬਰ ਲਵੀਂ, ਠੀਕ ਆ? ਤੇ ਜੇ ਤੂੰ ਹੇਰਾਫੇਰੀ ਕੋਈ ਕੀਤੀ ਵੀ ਉਹਦੇ ਵਾਸਤੇ ਲੈ ਗਈ, ਉਹਦੇ ਵਾਸਤੇ ਨਹੀਂ ਖੜੇ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਦੱਸਾਂ। ਤੇ ਸੰਨੀ ਨੇ ਮੈਨੂੰ ਦੱਸ ਦੇਣਾ ਕਿਤੇ ਕਿ ਆਉਂਦੇ ਜਾਂਦੇ।
ਲੈ ਨਹੀਂ, ਮੇਰੀ ਗੱਲ ਸੁਣੋ, ਹੈ ਤੇ ਉਹ ਵੀ ਮੇਰਾ ਭਰਾ ਹੀ ਆ ਨਾ, ਉਹਦੇ ਵਾਸਤੇ ਮੈਂ ਕਿਉਂ ਨਾ ਖੜੂੰਗੀ? ਤੁਹਾਨੂੰ ਪਤਾ ਨਹੀਂ ਕਿਉਂ ਸ਼ੱਕ ਚੜੇ ਰਹਿੰਦੇ ਆ। ਕਦੀ ਤੇ ਚੰਗੇ ਬੋਲ ਪਿਆ ਕਰੋ ਮੇਰੇ ਨਾਲ।
ਮੈਨੂੰ ਪਤਾ ਵਾ ਨਾ ਤੂੰ ਵੱਡੇ ਦਾ ਪੱਖ ਜ਼ਿਆਦਾ ਪੂਰਦੀ ਆ।
ਬੜਾ ਪੱਖ ਪੂਰਦੀ ਉਹਦਾ ਮੈਂ।
ਹੈਂ?
ਜੇ ਮੈਂ ਸੱਚਾਈ ਦਾ ਸਾਥ ਦਿੰਨੀ ਆ ਨਾ, ਇਹ ਪੱਖ ਪੂਰਦਾ ਨਹੀਂ ਹੁੰਦਾ, ਹੋਰ ਗੱਲਾਂ ਕਰਦੇ ਆ।
ਸੱਚਾਈ ਤੂੰ ਕਾਹਦਾ ਸਾਥ ਦਿੱਤਾ ਵਾ? ਉਹ ਮੁੰਡੇ ਨੂੰ ਜਿੰਦੇ ਜੀ ਵਿਚਾਰੇ ਨੂੰ ਨਰਕ ਚ ਪਾਈ ਉੱਥੇ ਤੂੰ ਨਿੱਕੇ ਨੂੰ, ਉਹ ਵੀ ਤੇਰਾ ਭਰਾ ਹੀ ਆ।
ਕਾਹਦਾ ਨਰਕ ਚ ਪਾਇਆ ਵਾ? ਉਸੇ ਘਰ 'ਚ ਹੀ ਪਹਿਲਾਂ ਵੀ ਰਹਿੰਦੇ ਹੁੰਦੇ ਸੀਗੇ।
ਉਸੇ ਘਰ 'ਚ ਰਹਿੰਦੇ ਸੀ ਤੇ ਨਾਲੇ ਉਹਨਾਂ ਦਾ ਨਿ- ਨਾਲੇ ਉਹਨਾਂ ਦਾ ਨਿੱਕਾ ਜਿਹਾ ਮੁੰਡਾ ਸੀ, ਹੈਂ?
ਆਹੋ, ਵੰਡੇ ਤੇ ਆਉਣਾ ਸੀ।
ਤੇ ਕਿਤਨਾ ਰਾਤ ਉੱਥੇ ਕੱਢਦੇ, ਕਿਤਨਾ ਦਿਨ ਕੱਢਦੇ, ਤੈਨੂੰ ਇਹ ਗੱਲ ਦਾ ਪਤਾ ਵਾ?
ਚੱਲ ਕੋਈ ਨਹੀਂ, ਛੱਡੋ ਹੁਣ ਆਹ ਗੱਲਾਂ।
ਮੇਰੀ ਗੱਲ ਸੁਣ ਲਾ, ਹੁਣ ਜਾਏਂਗੀ ਨਾ ਤੇ ਦੋਵਾਂ ਵੱਲੋਂ ਫੇਰਾ ਮਾਰੀ, ਨਿੱਕੇ ਨੂੰ ਆਖੀ ਕੋਈ ਗੱਲ ਨਹੀਂ, ਕੀ ਮਸਲਾ ਹੱਲ ਹੋ ਜਾਣਾ ਵਾਪੀ, ਸਹੀ ਹੈ ਨਾ?
ਚਲੋ ਕੋਈ ਨਹੀਂ, ਜਿੱਦਾਂ ਤੁਸੀਂ ਕਹਿੰਦੇ ਜੇ ਨਾ ਮੈਂ ਉਦਾਂ ਹੀ ਕਰ ਲੂੰਗੀ।
ਠੀਕ ਨੀ? ਆਹੋ ਠੀਕ ਨੀ?
ਤੇ ਮੇਰੀ ਗੱਲ ਸੁਣੋ, ਜਾਵਾਂ ਫਿਰ ਮੈਂ?
ਹੁਣ ਤੂੰ ਕਹਿਣ ਡਈ ਵੀ ਬਿਮਾਰ ਵਾ ਤੇ ਹੁਣ ਮੈਂ ਤੈਨੂੰ ਕੀ ਕਵਾਂ?
ਪਤਾ ਕੀ ਆ, ਸੂਟ ਤੇ ਮੈਂ ਪਾਇਆ ਹੀ ਆ। ਮੈਂ ਚੱਲੀ ਸੀ ਸ਼ਹਿਰ ਜਰਾ ਕੁ, ਤੇ ਉਹ ਫਿਰ ਫੋਨ ਆ ਗਿਆ ਭਾਬੀ ਦਾ, ਤੇ ਮੈਂ ਕਿਹਾ ਚੱਲ ਮੈਂ ਤੁਹਾਨੂੰ ਪੁੱਛ ਲੈਨੀ ਆ, ਤੇ ਚੱਲ ਮੈਂ ਜਾ ਕੇ ਵਿਚਾਰਾ ਰੋਟੀ ਪਾਣੀ ਤੇ ਪਕਾ ਕੇ ਦੇਵਾਂ।
ਮੇਰੀ ਗੱਲ ਇੱਕ ਸੁਣ ਲਾ, ਇੱਕ ਦੇ ਦਿਨ ਭਾਵੇਂ ਦੋ ਲਾਈ, ਔਖਾ ਸੌਖਾ ਟਾਈਮ ਕੱਢ ਲਾਂਗੇ ਤੇ ਭਾਬੀ ਨੂੰ ਠੀਕ ਕਰਕੇ ਆਈ।
ਮੈਂ ਨਾ ਬਸ ਇੱਕੋ ਦਿਨ ਵਾਸਤੇ ਜਾਣਾ ਵਾ ਤੇ ਮੈਨੂੰ ਜਾ ਲੈਣ ਦਿਓ।
ਇਸ ਤਰ੍ਹਾਂ ਕਰੀ, ਸਾਡਾ ਟੁੱਕ ਵਾਲੀ ਪਕਾ ਜਾ,
ਉਹ ਮੈਂ ਪਕਾਤਾ ਵਾ,
ਗਿਆਨ ਦਾ ਪਤਾ ਨਹੀਂ ਕਿ ਘੜੀ ਵੱਧ ਘੱਟ ਲੱਗ ਜਾਂਦੀ ਹੈ।
ਪਕਾਇਆ ਤਾਂ ਮੈਂ ਭੈਣ ਜੀ ਨੂੰ ਕਹਿ ਜਾਂਦੀ ਆ, ਕੋਈ ਗੱਲ ਨਹੀਂ ਉਹਨੇ ਪਕਾ ਦੇਣਾ ਵਾ। ਜਾਵਾਂ ਫਿਰ ਮੈਂ?
ਜਾ ਜਾ,
ਆਹੋ ਕੋਈ ਨਹੀਂ, ਮੈਂ ਆ ਜਾਊਂਗੀ ਸਵੇਰੇ।
ਮੇਰੀ ਗੱਲ ਸੁਣ ਲੈ, ਛੇਤੀ ਮੁੜਨ ਦੀ ਕਿਰਪਾਲਤਾ ਕਰੀ।
ਮੈਂ ਆ ਜਾਣਾ ਆ ਜਾਣਾ ਸਵੇਰੇ, ਕੋਈ ਗੱਲ ਨਹੀਂ।
ਆਹੋ ਤੇਰਾ ਵੀ ਤੇਰਾ ਵੀ ਟੱਬਰ ਵਾ ਇੱਥੇ।
ਚੰਗਾ ਫਿਰ। ਆਹੋ ਤੇ ਪੈਸੇ ਫਿਰ ਮੈਂ ਲੈ ਲਾਂ ਉੱਥੋਂ?
ਆਹੋ ਲੈ ਲਈ ਉੱਥੇ ਪਏ ਗੀਟੀ ਥੱਲੇ।
ਚੰਗਾ।
ਯਾਰ ਇਹ ਤੇ ਯਕੀਨ ਨਹੀਂ ਆਉਂਦਾ ਮੈਨੂੰ ਕਿ ਸੱਚ ਬੋਲਣ ਡਈ ਆ ਕਿ ਝੂਠ ਬੋਲਣ ਡਈ ਆ। ਤੇ ਜੇ ਇਹਨੇ ਜਾ ਕੇ ਉੱਥੇ ਕੋਈ ਗੁੱਲ ਖਲਾਇਆ ਨਾ ਤੇ ਪਤਾ ਤੇ ਲੱਗ ਹੀ ਜਾਣਾ ਵੀ ਭੈਣ ਆਈ ਤੇ ਆਹ ਕੰਮ ਫੇਰ ਕਰ ਗਈ ਆ, ਤੇ ਫੇਰ ਇਹਦੇ ਪਸਲੀਆਂ ਭੰਨੂ ਇਹਦੀਆਂ ਮੈਂ ਚੰਗੀ ਤਰ੍ਹਾਂ, ਜਿਹੜੀ ਬਣੀ ਫਿਰਦੀ ਨਾ ਚੌਧਰੀ ਹਰ ਥਾਂ। ਕੋਈ ਗੱਲ ਨਹੀਂ।
ਚੱਲ ਸ਼ੁਕਰ ਆ ਮਾਲਕ ਦਾ, ਮਨਜਿੰਦਰ ਦੇ ਮਨ 'ਚ ਮਿਹਰ ਪੈ ਗਈ। ਹੁਣ ਨਾ ਮੈਂ ਹੋ ਕੇ ਆਉਣੀ ਆ ਤੇ ਭੂਆ ਨੂੰ ਦਿੰਨੀ ਆ ਨਾ ਜਰਾ ਕੁ ਮੱਤ, ਜਿਹੜੀ ਇਹ ਭੂਏ ਚੜ੍ਹਨ ਡਈ ਆ ਜਾ ਜਾ ਕੇ ਉੱਥੇ। ਇਹੋ ਜੀ ਮੈਂ ਤੇ ਅੱਡ ਕਰਾ ਕੇ ਗਈ ਆ ਨਾ, ਤੇ ਮੈਂ ਹੁਣ ਇਕੱਠੇ ਕਰਾ ਕੇ ਜਾਊਂ ਨਾ। ਵੇਖ ਸਹੀ ਤੂੰ ਗਾੜੀ ਗਾੜੀ ਬਣਦਾ ਕੀ ਆ। ਆ ਗਈ ਹੁਣ ਜੀਵਨ ਵੀ।
ਕੰਮ ਕੁਮ ਤੇ ਸਾਰੇ ਸਾਂਭ ਲਿਆ ਮੈਂ। ਏਦਾਂ ਕਰਦੀ ਆ, ਭੂਆ ਨੂੰ ਵੇਖਦੀ ਆ, ਵੇਖਦੀ ਆ ਪਰ ਰਾਤ ਇਹਦੀ ਕਿੱਦਾਂ ਲੰਘੀ ਆ ਮੱਛਰਾਂ ਦੇ ਵਿੱਚ ਹੈ, ਨਾਲੇ ਇੱਥੇ ਗੁੜਗੁੜੇ ਮੱਖੀਆਂ, ਬੁਰੇ ਹਾਲ ਆ, ਬੰਕੇ ਦਿਹਾੜੇ ਆ, ਇਹ ਕਿੱਦਾਂ ਰਾਤ ਰਹਿ ਗਈ ਉੱਥੇ, ਜਾ ਕੇ ਵੇਖਾਂ ਤਾਂ ਸਹੀ। ਨਾਲੇ ਨਾ ਮੇਰਾ ਫਰਜ਼ ਬਣਦਾ ਵਾ ਇੱਕ ਵਾਰੀ ਉਹਨੂੰ ਪੁੱਛਣ ਦਾ। ਅਗਲੀ ਨੇ ਆਖਣਾ ਵਾ ਜੇ ਮੈਂ ਆ ਗਈ ਤੇ ਤੂੰ ਕਿਹੜੀ ਮੇਰੇ ਪਿੱਛੇ ਆਈ ਸੀਗੀ, ਨਾ ਤੂੰ ਕਿਹੜੀ ਮੈਨੂੰ ਆਵਾਜ਼ ਮਾਰੀ ਸੀਗੀ। ਏਦਾਂ ਕਰਦੀ ਆ, ਕੰਧ ਤੇ ਖਲੋ ਕੇ ਨਾ ਭੂਆ ਨੂੰ ਆਵਾਜ਼ ਮਾਰਦੀ ਆ, ਉਹਨੂੰ ਕਹਿੰਦੀ ਆ ਕਿ ਭੂਆ ਰੋਟੀ ਪਾਣੀ ਬਣਿਆ ਵਾ ਤੇ ਆ ਜਾਓ ਇੱਧਰ ਤੇ ਖਾਈਏ। ਚੱਲ ਅੱਗੇ ਉਹਦੀ ਮਰਜ਼ੀ ਜੋ ਕਰੂਗੀ ਠੀਕ ਹੀ ਠੀਕ ਵਾ। ਇੱਕ ਵਾਰੀ ਜਾ ਕੇ ਵੇਖਦੀ ਤੇ ਸਹੀ ਆ ਨਾ, ਫਰਜ਼ ਆ ਮੇਰਾ। ਨਾਲੇ ਉਹਨਾਂ ਵੱਲ ਝਾਤੀ ਮਾਰਦੀ ਆ ਭਲਾ ਕੀ ਕਰਨ ਡੇ ਤੇ ਕਿੱਦਾਂ ਰਹਿਣ ਡੇ ਆ। ਚੱਲ ਮਨਾ।
ਕੀ ਕੱਟੀ ਜਾਣ ਡਈ ਆ ਦਲਜੀਤ?
ਮੈਂ ਕੁਛ ਨੀ, ਸਬਜ਼ੀ ਬਣਾਉਣ ਲੱਗੀ ਸੀ ਪਨੀਰ ਦੀ।
ਕਾਹਦੀ?
ਪੰਥ ਨੂੰ ਹਾਂ, ਤੁਹਾਨੂੰ ਪਤਾ ਹੀ ਆ ਪੰਥ ਨੂੰ ਕਿੰਨੀ ਪਸੰਦ ਆ।
ਆਪਣੇ ਮੁੰਡੇ ਦੀ ਫੇਵਰੇਟ ਬਣਾਉਣ ਡਈ ਆ ਫਿਰ ਤੂੰ। ਆਹੋ ਉਹ ਤੇ ਫਿਰ ਹੈ ਹੀ ਆ, ਪਨੀਰ ਖੁਸ਼ ਹੋਏ ਖਾਂਦਾ।
ਹਾਂ ਹਾਂ, ਦੁੱਧ ਬਚਿਆ ਸੀ ਤੇ ਮੈਂ ਚੱਲ ਬਣਾ ਹੀ ਲੈਣੀ ਆ।
ਚੱਲ ਕੋਈ ਚੱਲ ਬਣਾ ਲਾ, ਕੋਈ ਗੱਲ ਨਹੀਂ, ਆਉਣ ਵਾਲਾ ਹੋਣਾ ਸਕੂਲੋਂ।
ਹਾਂਜੀ ਹਾਂਜੀ।
ਐ ਵੇਖ ਕਿੱਦਾਂ ਗੰਦ 'ਚ ਬੈਠੀ ਓ, ਗੋਡੇ ਗੋਡੇ ਮੁਸ਼ਕ ਆਉਣ ਡਿਆ ਕਿਤੇ ਕੰਧ ਤੋਂ ਪਰਲੇ ਪਾਸਿਓਂ, ਤੇ ਦੰਦ ਇਹਨਾਂ ਦੇ ਫੇਰ ਨੀ ਬੰਦ ਹੋਣ ਡੇ, ਦੰਦ ਹਰੇ ਕਾਹਦੇ ਨਿਕਲਦੇ ਇਹਨਾਂ ਨੇ। ਚੱਲ ਕੋਈ ਨੀ, ਮੈਨੂੰ ਕੀ, ਕੱਢੀ ਜਾਣ ਦੰਦ ਜਿੰਨੇ ਨਿਕਲਦੇ ਕੱਢਣ ਇੱਥੇ ਬਹਿ ਕੇ। ਹਾਂ ਮੇਰਾ ਤਾਂ ਛੁਟਕਾਰਾ ਹੋਇਆ ਇਹਨਾਂ ਤੋਂ। ਤੇ ਆਵਾਜ਼ ਮਾਰਾਂ ਭੂਆ ਜੀ ਨੂੰ, ਦਿਖਣ ਤੇ ਡਈ ਨੀ ਕਿਤੇ ਵੀ, ਪਤਾ ਨੀ ਕਿੱਥੇ ਆ ਭੂਆ, ਆਵਾਜ਼ ਹੀ ਮਾਰਨੀ ਪੈਣੀ ਆ। ਭੂਆ ਜੀ, ਭੂਆ ਜੀ,
ਦਲਜੀਤ, ਉਹ ਆਵਾਜ਼ਾਂ ਆਉਣ ਡੀਆਂ ਉਧਰੋਂ ਵੀਰ ਦੇ ਘਰ ਵੱਲੋਂ, ਮੈਨੂੰ ਲੱਗਦਾ ਭਾਬੀ ਆਵਾਜ਼ ਮਾਰਦੇ ਆ।
ਹਾਂਜੀ। ਪੁੱਛ ਲਓ ਕੀ ਕਹਿਣਾ ਉਹਨਾਂ ਨੇ।
ਚੱਲ ਮੈਂ ਪੁੱਛਦਾ। ਹਾਂਜੀ ਭਾਬੀ।
ਵੇ ਸੰਨੀ, ਭੂਆ ਕਿੱਥੇ ਆ? ਦਿਖਣ ਨੀ ਡਈ ਕਿਤੇ ਵੀ।
ਉਹ ਭਾਬੀ, ਭੂਆ ਤੇ ਸਵੇਰ ਦੀ ਚੱਲ ਗਈ ਆ।
ਹੈਂ, ਚਲ ਗਈ ਆ? ਵੇ ਕਿੱਥੇ ਚਲ ਗਈ ਆ?
ਉਹ ਭਾਬੀ, ਕੱਲ ਸ਼ਾਮੀ ਉਹਨਾਂ ਨੂੰ ਕੋਈ ਫੋਨ ਆ ਗਿਆ ਸੀ, ਉਹ ਜ਼ਰੂਰੀ ਕੰਮ ਪੈ ਗਿਆ, ਉੱਥੇ ਚੱਲ ਗਏ ਆ। ਆਂਦੇ ਆਉਂਗੇ ਮੈਂ ਚੌਵਾਂ ਪੰਜਾਂ ਦਿਨਾਂ ਨੂੰ ਫੇਰ।
ਹੂੰ, ਲੈ ਦੱਸ, ਫੋਨ ਆਇਆ ਸੀਗਾ। ਸਭ ਬਹਾਨੇ ਆ, ਫੋਨ ਫਾਨ ਕੋਈ ਨਹੀਂ ਆਇਆ ਭੂਆ ਨੂੰ, ਪਤਾ ਮੈਨੂੰ। ਗੋੜੇ ਗੋੜੇ ਮੱਛਰ ਮੱਖੀਆਂ ਇੱਥੇ, ਕਿੱਥੇ ਭੂਆ ਆਈ ਨਿਊਜ਼ੀਲੈਂਡ ਤੋਂ, ਹੈਂ? ਉਹਨੂੰ ਨੀਂਦ ਕਿੱਥੇ ਆਈ ਹੋਣੀ ਸਾਰੀ ਰਾਤ ਇੱਥੇ? ਬਹਾਨਾ ਮਾਰ ਕੇ ਨਿਕਲ ਗਈ ਭੂਆ, ਤੁਹਾਡੇ ਕੋਲ ਛੁਟਕਾਰਾ ਲੈ ਗਈ। ਤੇ ਦੱਸ, ਜਾਂਦੀ ਜਾਂਦੀ ਮਿਲ ਹੀ ਜਾਂਦੀ, ਅਸੀਂ ਵੀ ਇੱਧਰ ਹੈਗੇ ਸੀਗੇ। ਤੇ ਚੱਲ ਜੇ ਨਹੀਂ ਨੀਂਦ ਆਈ ਤੇ ਮੇਰੇ ਵੱਲ ਆ ਜਾਂਦੀ, ਏਸੀ ਚੱਲਦਾ ਹੀ ਰਿਹਾ ਸਾਰੀ ਰਾਤ, ਇੱਕ ਮੰਜੀ ਹੋਰ ਅਸੀਂ ਲਾਗੇ ਡਾਲਣੀ ਸੀ ਬੈੱਡ ਦੇ, ਫਿਰ ਕੀ ਸੀਗਾ? ਪਰ ਭੂਆ ਵੀ ਆਕੜ ਹੀ ਰਹੀ ਨਾ, ਫਿਰ ਗੱਲ ਕਾਹਦੀ ਸੀਗੀ? ਚੱਲ ਚੰਗਾ ਹੋਇਆ ਜੇ ਨਹੀਂ ਆਈ ਤੇ ਨਾ ਸਹੀ। ਚੱਲ ਹੁਣ ਤੁਹਾਨੂੰ ਬਹਾਨਾ ਲੱਗ ਗਈ ਆ ਵੀ ਮੈਂ ਫੇਰ ਆਉਂਗੀ। ਹੁਣ ਨਾ ਮੁੜੀ ਭੂਆ, ਵੇਖਿਓ ਤਾਂ ਸਹੀ ਹਾਂ ਤੁਸੀਂ। ਭੂਆ ਇੱਥੋਂ ਇੰਨਾ ਮੱਖੀਆਂ ਮੱਛਰ ਲੜਾ ਕੇ ਗਈ ਆ, ਮੁੰਡਾ ਹੀ ਆ ਉਹ, ਕਿਤੇ ਨਹੀਂ ਮੁੜਨਾ। ਨਾਲੇ ਮੇਰੇ ਵੱਲੋਂ ਤਾਂ ਨਾ ਨੁੱਕਰ ਕਰ ਗਈ ਆ, ਹੁਣ ਐਡਾ ਤਕੜਾ ਨੱਕ ਲੈ ਕੇ ਗਈ ਆ ਤੇ ਹੁਣ ਆਉਣਾ ਨਹੀਂ ਵਾਪਸ ਉਹਨੇ, ਵੇਖੀ ਆ। ਤੇ ਮੇਰੇ ਵੱਲ ਤਾਂ ਬਸ ਪੱਕਾ ਹੀ ਪੱਤਾ ਕੱਟ ਗਈ ਉਹ ਵੀ ਮੈਂ ਤੇ ਇੱਧਰ ਵੜਨਾ ਹੀ ਨਹੀਂ ਆ। ਚੱਲ ਕੋਈ ਗੱਲ ਨਹੀਂ ਆ, ਇਹੋ ਹੀ ਵੇਖਣ ਆਈ ਸੀ ਮੈਂ ਤਾਂ ਆਖਿਆ ਵੀ ਚੱਲ ਕੋਈ ਨਹੀਂ, ਏਸੀ 'ਚ ਬਿਠਾ ਬਿਠੂ ਕੇ ਤੇ ਰੋਟੀ ਪਾਣੀ ਖਵਾਉਣੀ ਆ, ਪੁੱਛਦੀ ਆ ਭੂਆ ਨੂੰ, ਹੈਂ ਰਾਤ ਦੀ ਵਿਚਾਰੀ ਭੁੱਖੀ ਹੋਣੀ ਆ। ਤੇ ਚੱਲ ਤੂੰ ਐਡਾ ਹੇਜਲਾ ਸੀਗਾ, ਉਹਨੂੰ ਰੋਕ ਹੀ ਲੈਂਦਾ ਤੂੰ, ਰੋਕਿਆ ਕਿਉਂ ਨਾ ਭੂਆ ਨੂੰ, ਹੈਂ? ਤੇਰਾ ਤਾਂ ਬੜਾ ਕਰਦੀ ਨਾ ਜਪਦੀ ਇਹ ਸੰਨੀ ਮੇਰਾ, ਸੰਨੀ ਮੇਰਾ, ਦਲਜੀਤ ਮੇਰੀ, ਤੇ ਰੋਕ ਲੈਂਦੇ, ਦੋ ਦਿਨ ਰੱਖ ਲੈਂਦੇ ਭੂਆ ਨੂੰ, ਫਿਰ ਕੀ ਸੀਗਾ?
ਭਾਬੀ, ਏਸੀਆਂ ਦਾ ਬਹੁਤਾ ਮਾਣ ਨਹੀਂ ਕਰੀਦਾ, ਕੋਈ ਗੱਲ ਨਹੀਂ ਆ, ਜੇ ਅੱਜ ਨਹੀਂ ਗਏ ਸਾਡੇ ਕੋਲ ਕੋਈ ਗੱਲ, ਇੱਕ ਦਿਨ ਆਉਣਗੇ। ਬਾਕੀ ਰਹੀ ਗੱਲ ਭੂਆ ਦੀ ਕਿ ਭੂਆ ਸਾਡੇ ਕੋਲ ਨਾਰਾਜ਼ ਹੋ ਕੇ ਗਈ ਸੀ, ਕੋਈ ਗੱਲ ਨਹੀਂ, ਭੂਆ ਨੇ ਆ ਹੀ ਜਾਣਾ ਵਾ, ਉਹਨਾਂ ਨੂੰ ਫੇਰ ਪੁੱਛ ਲਿਓ।
ਹੈ ਵੇ ਤੇਰੀ ਬੋਲੀ ਕੀ ਆਂਦੀ ਆ, ਹੈਂ? ਕਿੱਦਾਂ ਬੋਲਦਾ ਵਾ ਦੱਸ? ਏਸੀ ਅਸੀਂ ਕਿਸੇ ਦੇ ਪੁੱਟ ਕੇ ਲਾਏ ਆ? ਆਪਣੀ ਮਿਹਨਤ ਦੇ ਲਾਏ ਆ, ਵੀਰ ਤੇਰਾ ਨੌਕਰੀ ਕਰਦਾ ਵਾ ਫੇਰ।
ਤੈਨੂੰ ਕੀ ਬਿਮਾਰੀ ਆ? ਉੱਥੇ ਨੂੰ ਟਿਕਾ, ਇੱਥੇ ਨੂੰ ਟਿਕਾ, ਜੇ ਘਰੋਂ ਕੱਢਦਾ ਤੇ ਇੱਥੇ ਆ ਕੇ ਲੈ ਵੀ ਇਹਨਾਂ ਨਾਲ।
ਹਾਏ ਹਾਏ, ਕੀ ਡੈ ਪਈ ਆ ਮੈਂ? ਮੈਂ ਤੇ ਭੂਆ ਵੱਲ ਆਈ ਸੀਗੀ ਕਿ ਭੂਆ ਨੂੰ ਪੁੱਛਦੀ ਆ ਵੀ ਆ ਜਾ ਇੱਧਰ ਤੇ ਰੋਟੀ ਪਾਣੀ ਖਾ ਲਾ, ਬਣਿਆ ਵਾ, ਤੇ ਨਾਲੇ ਏਸੀ ਚਲਾ ਕੇ ਦਿੰਨੀ ਆ। ਤੇ ਤੇਰਾ ਭਰਾ ਤੇ ਮੇਰੇ ਗਲ ਪੈ ਗਿਆ, ਇਹ ਏਸੀਆਂ ਦਾ ਮਾਣ ਨਾ ਕਰ ਭਰਜਾਈ। ਦੱਸ ਇਹ ਚ ਮਾਣ ਵਾਲੀ ਕਿਹੜੀ ਗੱਲ ਹੋ ਗਈ ਆ?
ਮੈਂ ਸਭ ਕੁਝ ਆਪਣੇ ਕੰਨੀ ਸੁਣਿਆ ਵਾ।
ਆਹ ਕੀ ਸੁਣਿਆ ਕੰਨੀ ਤੁਸੀਂ?
ਚੰਗਾ ਮਿਹਣੇ ਮਾਰਦੀ ਇਹਨੂੰ ਤੂੰ। ਸਭ ਕੁਝ ਆ ਜਾਊਗਾ, ਰੱਬ ਦਊਗਾ ਉਹਨੂੰ ਵੀ, ਕੋਈ ਗੱਲ ਨਹੀਂ।
ਕਾਹਦੇ ਮਿਹਣੇ ਮਾਰੇ ਮੈਨੂੰ? ਆਹੋ ਤੇ ਦੇ ਦੇ ਰੱਬ ਆ, ਆਪਣੀ ਮਿਹਨਤ ਕਰੂਗਾ।
ਇਹ ਨਹੀਂ ਪਤਾ ਵੀ ਰੋਟੀ ਪਕਾਉਣੀ ਆ, ਦਵਾਈ ਖਾਣੀ ਮੈਂ।
ਰੋਟੀ ਤੇ ਮੈਂ ਪਕਾਈ ਆ, ਪਕਾ ਕੇ ਰੋਟੀ ਰੱਖ ਕੇ ਤੇ ਭੂਆ ਨੂੰ ਆਵਾਜ਼ ਮਾਰਨ ਆ ਗਈ ਆ ਮੈਂ।
ਚੱਲ ਇਧਰੋਂ।
ਲੈ ਦੱਸ, ਹੱਦ ਹੋ ਗਈ ਹੈ, ਫੇਰ ਕਹਿਣਾ ਭੂਆ ਨੂੰ ਨੀ ਪੁੱਛਿਆ।
ਦਲਜੀਤ, ਆ ਭਾਬੀ ਗੱਲਾਂ ਨਹੀਂ ਚੰਗੀਆਂ ਕਰਕੇ ਗਈ।
ਹਾਂਜੀ। ਮੈਨੂੰ ਪਤਾ ਲੱਗ ਗਿਆ, ਮੈਂ ਵੀ ਸੁਣਦੀ ਸੀ।
ਜੇ ਹਾਲਾਤ ਸਾਡੇ ਅੱਜ ਮਾੜੇ ਆ ਨਾ, ਤੇ ਇੱਥੋਂ ਤੱਕ ਗੱਲਾਂ ਤਾਂ ਨਹੀਂ ਕਰਨੀਆਂ ਚਾਹੀਦੀਆਂ ਨਾ।
ਨਹੀਂ, ਅਸੀਂ ਕੀ ਕਹਿਣ ਡੇ ਇਹਨਾਂ ਨੂੰ ਜਿਹੜੀਆਂ ਫੇਰ ਸਾਨੂੰ ਇੰਨੀਆਂ ਗੱਲਾਂ ਕਰਨ ਆ ਗਏ।
ਇਹ ਮੱਖੀਆਂ ਮੱਛਰਾਂ 'ਚ ਰਹਿੰਦੇ ਆ, ਦੱਸ ਮੱਖੀਆਂ ਮੱਛਰਾਂ ਬੰਦੇ ਰਹਿੰਦੇ?
ਰਹਿੰਦੇ ਹੀ ਸਾਰੇ ਰਹਿੰਦੇ, ਅਸੀਂ ਰਹਿ ਲਾਂਗੇ ਫਿਰ ਕੀ ਆ।
ਕੋਈ ਗੱਲ ਨਹੀਂ, ਜਦੋਂ ਸਾਨੂੰ ਆਪਾਂ ਰਹਿਣ ਡਏ ਆ, ਸਾਨੂੰ ਨੀ ਕੋਈ ਤੰਗੀ, ਤੇ ਇਹ ਕਾਹਤੋਂ ਨੂੰ ਗੱਲਾਂ ਕਰਦੇ ਆ?
ਇਹੋ ਦੁੱਖੋਂ ਮੈਂ ਇੱਥੇ ਆਇਆ ਸੀ ਹੈਂ ਵੀ ਚੱਲ ਗੱਲਾਂ ਬੰਦ ਹੋਣਗੀਆਂ, ਤੇ ਵੇਖ ਲੈ ਫੇਰ ਅੱਜ ਭਾਬੀ ਮਿਹਣੇ ਮਾਰ ਗਈ ਆ।
ਬਹਾਨੇ ਨਾਲ ਹੀ ਆਏ ਆ ਭੂਆ ਨੂੰ ਆਵਾਜ਼ ਮਾਰਨ, ਵੇਖਣ ਹੀ ਆਏ ਹੋਣੇ ਵੀ ਕੰਨ ਕੀ ਡੇ।
ਉਹ ਚੱਲ ਕੋਈ ਨਹੀਂ, ਉਹ ਰੱਬ ਵੇਂਦਾ ਵਾ, ਕੋਈ ਗੱਲ ਨਹੀਂ।
ਚਲੋ ਪਰ ਅਸੀਂ ਜਿੱਦਾਂ ਵੀ ਡੇ ਆਪਣਾ ਟਾਈਮ ਵਧੀਆ ਕੱਢਣ ਡਿਆ, ਸਾਨੂੰ ਤੇ ਕੁਛ ਨੀ ਮਾੜਾ ਲੱਗਦਾ ਇੱਥੇ। ਵਧੀਆ ਹੀ ਲੱਗਣ ਡਿਆ ਵਾ, ਰਹਿੰਦੇ ਹੀ ਆ ਲੋਕੀ।
ਚੱਲ ਕੋਈ ਗੱਲ ਨਹੀਂ ਆ,
ਚੰਗੇ ਮਾੜੇ ਦਿਨ ਤੇ ਸਾਰਿਆਂ ਤੇ ਹੀ ਆਉਂਦੇ ਆ।
ਰੱਬ ਨੇ ਚਾਹਿਆ ਤੇ ਕੋਈ ਨਾ ਸਾਰਿਆਂ ਦੇ ਮੂੰਹ ਬੰਦ ਕਰਾਂਗੇ, ਕੋਈ ਗੱਲ ਨਹੀਂ।
ਚੱਲ ਕੋਈ ਨੀ, ਤੁਸੀਂ ਨਾ ਫਿਕਰ ਕਰੋ ਕੋਈ।
ਇੱਧਰ ਆ ਜਾ।
ਲੈ ਦੱਸ ਕਿੱਦਾਂ ਤੁਸੀਂ ਆਉਂਦੇ ਜੇ ਮੈਨੂੰ, ਮੈਂ ਆਪੇ ਨਾ ਆਉਂਗੀ। ਦੱਸ, ਹੱਦ ਹੀ ਹੋਈ ਤੁਹਾਡੇ ਵਾਲੀ,
ਮੈਨੂੰ ਇਹ ਦੱਸ, ਤੈਨੂੰ ਘਰ ਟਿਕਾਇਆ ਨਹੀਂਗਾ?
ਹੱਦ ਹੀ ਹੋ ਗਈ ਤੁਹਾਡੇ ਵਾਲੀ। ਜੇ ਮੈਂ ਪੁੱਛਾਂ ਤਾਂ ਵੀ ਮਾੜੀ, ਜੇ ਮੈਂ ਨਾ ਪੁੱਛਾਂ ਤਾਂ ਵੀ ਮਾੜੀ ਆ। ਹੈ ਨਹੀਂ, ਸਵੇਰ ਦੇ ਮੈਂ ਦਾਲ ਸਬਜ਼ੀਆਂ ਬਣਾ ਕੇ ਤੇ ਰੋਟੀ ਪਾਣੀ ਪਕਾ ਕੇ ਮਿੱਠੇ ਚੌਲ ਬਣਾਏ, ਨਾਲ ਦਹੀਂ ਬਣਾਇਆ ਹੈ, ਦੋ ਸਬਜ਼ੀਆਂ ਬਣਾਈਆਂ, ਤੇ ਫਿਰ ਮੈਂ ਚੱਲ ਭੂਆ ਨੂੰ ਆਵਾਜ਼ ਮਾਰ ਲਿਆਵਾਂ।
ਕੀ ਪੁੱਛਿਆ ਤੂੰ?
ਆਵਾਜ਼ ਮਾਰਨ ਗਏ ਤੁਸੀਂ ਫੇਰ ਜਾ ਕੇ ਮੇਰੇ ਸਿਰ ਤੇ ਚੜ ਗਏ ਤੇ ਬੁਰਾ ਭਲਾ ਕਹਿਣ ਲੱਗ ਪਏ ਜੇ ਮੈਨੂੰ।
ਤੈਨੂੰ ਪਤਾ ਨਹੀਂ ਮੈਂ ਠੀਕ ਨਹੀਂ, ਦਵਾਈ ਦੇਣੀ ਆ ਤੇ ਰੋਟੀ ਦੇ ਮੈਨੂੰ ਇੱਕ ਦੀ।
ਹਾਏ ਹਾਏ, ਮੈਨੂੰ ਤੇ ਇਹ ਮੈਂ ਚੱਲ ਇਕੱਠੇ ਖਾ ਲੈਣੇ ਸਾਰੇ ਜਾਣੇ, ਤੇ ਆਵਾਜ਼ ਹੀ ਮਾਰਨ ਗਈ ਸੀਗੀ।
ਆਵਾਜ਼ ਕਿਹੜੀ ਮਾਰਨ ਗਈ ਹੱਥੇ ਤੂੰ? ਜਾ ਕੇ ਮਿਹਨਤ ਮਣੀ ਹੋਣ ਡਈ ਆ।
ਮੇਣੋ ਕਮਾਣੀ ਮੈਂ ਕੋਈ ਨਹੀਂ ਹੋਈ। ਮੈਂ ਤਾਂ ਉਹਨੂੰ ਪੁੱਛਿਆ ਭੂਆ ਕਿੱਥੇ ਆ, ਆਂਦਾ ਵੀ ਚਲ ਗਈ ਆ। ਤੇ ਮੈਂ ਕਿਹਾ ਆਹੋ ਵੀ ਮੱਖੀਆਂ ਮੱਛਰਾਂ ਨਹੀਂ ਸੌਣ ਦਿੱਤਾ ਤੇ ਭੂਆ ਤਾਂ ਚਲ ਗਈ ਆ, ਤੇ ਇੱਧਰ ਏਸੀ ਲੱਗਾ ਤੇ ਇੱਧਰ ਘੱਲ ਦਿੰਦੇ ਹੈ। ਇਹ ਚ ਮੇਣਾ ਕਮੇਣਾ ਕਿਹੜਾ ਹੋ ਗਿਆ? ਅਗਲਾ ਮੈਨੂੰ ਆਂਦਾ ਤੂੰ ਭਾਬੀ ਏਸੀਆਂ ਦਾ ਮਾਣ ਨਾ ਕਰ। ਦੱਸ ਇਹ ਚ ਮਾਣ ਵਾਲੀ ਕਿਹੜੀ ਗੱਲ ਹੋ ਗਈ?
ਜਦੋਂ ਤੂੰ ਉਹਨੂੰ ਟੌਂਟ ਮਾਰਦੀ ਉਹਨੇ ਕਹਿਣਾ ਸੀਗਾ ਰੱਬ ਕੋਲ ਡਰੀਦਾ ਹੁੰਦਾ ਚੰਗਾ।
ਤੁਹਾਨੂੰ ਮੇਰੀਆਂ ਗੱਲਾਂ ਹਰ ਟੌਂਟ ਹੀ ਲੱਗਦੀ ਆ। ਮੈਂ ਤਾਂ ਸਰਸਰੀ ਗੱਲ ਕੀਤੀ ਸੀਗੀ, ਪਤਾ ਨੀ ਕਿਉਂ।
ਮੈਨੂੰ ਪਤਾ ਜਿਹੜੀ ਸਰਸਰੀ ਗੱਲ ਕਰਦੀ ਆ ਤੂੰ। ਮੁੰਡਾ ਕਿੱਥੇ ਗਿਆ ਵਾ?
ਕਿਹੜਾ ਮੁੰਡਾ? ਸਾਇਰਸ?
ਆਹੋ, ਉਹਨੂੰ ਨਹੀਂ ਪਤਾ ਹੁਣ ਅੱਗੇ ਚਾਚਾ ਕੰਮ ਕਰ ਦਿੰਦਾ ਸੀ ਤੇ ਉਹਨੂੰ ਜਾ ਕੇ ਬੰਬੀ ਤੇ ਫੇਰਾ ਮਾਰਿਆ ਕਰੇ ਚੰਗਾ।
ਕਿੱਥੇ ਜਾਣਾ ਉਹਨੇ?
ਹੁਣ ਬੰਦਾ ਕੇ ਰੱਖੋ,
ਬੰਦਾ ਰੱਖੋ। ਆਹ ਗੁੜ ਗੁੜ ਗਰਮੀ, ਮੇਰੇ ਪੁੱਤ ਕੋਲ ਨੀ ਕੰਮ ਹੁੰਦਾ ਇੰਨੀ ਗਰਮੀ ਚ।
ਕੰਮ ਨਹੀਂ ਹੁੰਦਾ ਤੇਰਾ, ਤੂੰ ਮੁੰਡਾ ਵਿਗਾੜ ਦੇਣਾ ਵੇਖੀ।
ਆਹ ਮੈਂ ਕਿੱਦਾਂ ਵਿਗਾੜ ਦੇਣਾ ਮੁੰਡਾ? ਪੜਦਾ ਵਾ ਅਗਲਾ, ਸਕੂਲ ਕਾਲਜ ਜਾਂਦਾ ਵਾ, ਤੇ ਉਹਨੇ ਨੀ ਕੰਮ ਕੁਮ ਕਰਨੇ ਇਹੋ ਜਿਹੇ।
ਕਿਉਂ?
ਜੇ ਉਹਨੂੰ ਇਹ ਕੰਮੀ ਲਾਤਾ ਨਾ ਤਾਂ ਉਹਦੇ ਨੰਬਰ ਨਹੀਂ ਚੰਗੇ ਆਉਣੇ।
ਅੱਛਾ, ਮੈਂ ਵੀ ਪੜ੍ਹ ਗਿਆ, ਮੈਂ ਵੀ ਕੰਮ ਕਰਦਾ ਨਹੀਂ ਕਰਦੇ, ਸਾਰੇ ਕੰਮ ਕਰਕੇ ਪੜ੍ਹਿਆ ਵਾਂ।
ਆਹੋ, ਤੁਹਾਡੀ ਗੱਲ ਤੁਹਾਡੀ ਗੱਲ ਹੋਰ ਸੀਗੀ, ਹੁਣ ਸਮਾਂ ਬਦਲ ਗਿਆ ਵਾ। ਚੱਲ ਠੀਕ ਆ, ਕਰ ਲਿਆ ਕਰੂਗਾ, ਪਰ ਆੜੀ ਗਰਮੀ ਬਹੁਤੀ ਹੈ ਤੇ ਕੱਢ ਲਓ ਆ, ਦੋ ਕੁ ਮਹੀਨੇ ਬੰਦਾ ਰੱਖ ਲਓ, ਮੁੜ ਕੇ ਆਪੇ ਕਰ ਲਿਆ ਕਰੂਗਾ।
ਜਿੱਦਾਂ ਦੀ ਤੇਰੀ ਕਰਤੂਤਾਂ ਨਾ, ਸਾਡੇ ਘਰ ਨਹੀਂ ਕਿਸੇ ਨੇ ਵੜਿਆ ਕਰਨਾ। ਵੇਖ ਲੈ ਭੂਆ ਉਧਰੋਂ ਨਿਕਲ ਗਈ ਪਰੇ ਨੂੰ।
ਤੇ ਭੂਆ ਤਾਂ ਅੱਗੇ ਵੀ ਉਹਨਾਂ ਦੀ ਹੇਜਲੀ ਆ, ਤੇ ਹੁਣ ਫੇਰ ਤੇ ਜੇ ਭੂਆ ਆਈ ਹੀ ਰਹੀ ਹੀ ਗਈ ਹੀ ਉਧਰ, ਤੇ ਫਿਰ ਰਹਿੰਦੀ ਚਾਰ ਦਿਨ ਰਹਿ ਕੇ ਦੱਸਦੀ ਮੈਨੂੰ। ਸੁੱਤੇ ਭੱਜ ਗਈ ਮਨੇ ਰਹੀ, ਕਿਉਂ ਭੱਜੀ ਆ?
ਹੋਊਗਾ ਕੰਮ ਉਹਨੂੰ ਬਈ,
ਆਹ ਕੰਮ ਬਹਾਨਾ ਮਾਰ ਕੇ ਗਈ ਆ, ਕੰਮ ਹੋਊਗਾ।
ਬਹਾਨਾ ਮਾਰ ਕੇ ਗਈ ਆ।
ਆਹੋ, ਬਹਾਨੇ ਹੀ ਸਾਰੇ ਪਤਾ ਮੈਨੂੰ।
ਉਹ ਸਭ ਤੇਰੇ ਤੋਂ ਡਰਦੇ ਆ।
ਕਿਉਂ ਮੇਰੇ ਤੋਂ ਕੀ ਡਰਨਾ?
ਆਹੋ ਪਤਾ ਤੇਰੇ ਸੁਭਾਅ ਦਾ, ਹਰ ਵੇਲੇ ਚਿੜ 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 ਕਰਦੀ ਰਹਿੰਦੀ ਤੂੰ।
ਮੈਂ ਉਹਨਾਂ ਦੇ ਮਾਂ ਮਾਰੇ, ਮੇਰੇ ਤੋਂ ਡਰਦੇ ਆ? ਮੇਰੀਆਂ ਚੰਗੀਆਂ ਗੱਲਾਂ ਤੁਹਾਨੂੰ ਬੁਰੀਆਂ ਹੀ ਲੱਗਦੀਆਂ, ਪਤਾ ਨਹੀਂ ਕਿਉਂ ਤੁਹਾਨੂੰ ਮੇਰੀਆਂ ਚੁੰਡੀਆਂ ਵੜਦੀ, ਮੈਨੂੰ ਤੇ ਨਹੀਂ ਸਮਝ ਲੱਗਦੀ।
ਉਹ ਬਾਬਾ ਸੁਧਰਦਾ ਸੁਧਰਦਾ ਚੰਗਾ, ਹੋਰ ਨਾ ਕੋਈ ਪੌੜਾ ਪਾਈ।
ਹੋਰ ਕਾਹਦਾ ਪੈਣਾ ਪਵਾੜਾ?
ਆਹੋ ਅੱਗੇ ਪਾ ਦਿੱਤਾ, ਹੋਰ ਕੀ ਪਾਉਣਾ ਵਾ?
ਆ ਮਹਾ ਆਪਣੀ ਜ਼ਿੰਦਗੀ ਮੈਂ ਸਮ ਮੁੰਡਾ ਸੰਭਾਲਿਆ ਮੈਂ, ਬੜਾ ਸੋਹਣਾ ਮੇਰਾ ਮੁੰਡਾ, ਨੇਕ ਬੱਚਾ ਮੇਰਾ।
ਹੁਣ ਮੁੰਡਾ ਸੰਭਾਲ ਲਾ ਆਪਣਾ। ਆਹ
ਆ ਗੱਲਾਂ ਨਾ ਕਰੋ ਬਹੁਤੀਆਂ।
ਮੈਂ ਚੱਲ ਜਾਣਾ, ਕੋਈ ਕੰਮ ਕਰਾਇਆ ਕਰ ਚੰਗਾ। ਹੁਣ ਬੰਬੀ ਤੇ ਜਾਇਆ ਕਰਿਓ, ਝੋਨਾ ਕਿਹਨੇ ਵੇਖਣਾ ਹੁਣ?
ਮੈਂ ਤੁਹਾਨੂੰ ਦੱਸਤਾ ਵਾ, ਮੈਂ ਤੁਹਾਨੂੰ ਦੱਸਤਾ ਵੀ ਦੋ ਮਹੀਨੇ ਬੰਦਾ ਰੱਖ ਲੋ।
ਬੰਦਾ ਨਹੀਂ ਰੱਖਣਾ ਮੈਂ, ਉਹਨੂੰ ਕਹਿ ਕੰਮ ਕਰਿਆ ਕਰੇ।
ਆਹੋ ਨਾ ਰੱਖੋ ਫਿਰ, ਉਹਨੇ ਨੀ ਗਰਮੀ ਵਿੱਚ ਜਾਣਾ ਇੰਨੀ ਗਰਮੀ ਆ।
ਆਹ ਤੂੰ ਚੱਲ ਜਾ ਕਰ ਨਾਲ ਨਹੀਂ ਉਹਦੇ।
ਗੋੜੇ ਗੋੜੇ ਸੱਪ ਸੁੱਪ ਤੁਰੇ ਫਿਰਦੇ ਉੱਥੇ ਝੋਨਿਆਂ ਚ, ਉਹ ਥੋੜ੍ਹਾ ਜਾਏ ਉੱਥੇ।
ਸੱਪ ਤੇਰੇ ਫਿਰਦੇ ਆ। ਮੇਰੇ ਕੋਲ ਹੁਣ ਆਸ ਰੱਖੀ ਪੈਸੇ ਕਿਤੇ ਵੀ, ਮੈਂ ਖਰਚਾ ਬੰਦ ਨਾ ਤੇਰਾ।
ਕਿਉਂ, ਕੀ ਗੱਲ? ਬੰਦ ਹੋ।
ਆਹੋ ਜਿਹੜੇ ਤੂੰ ਐਸ ਪ੍ਰਸੀਆਂ ਕਰਦੀ, ਏਸੀ ਲਾ ਕੇ ਜਿਹੜੇ ਪੰਜ ਵਜੇ ਤੋਂ ਬੈਠੀ ਨਹੀਂ ਸਾਰਾ ਦਿਨ ਅੰਦਰ।
ਆ ਮੈਂ
ਤੇ ਬਿੱਲ ਜਿਹੜੇ ਪਿੱਛੋਂ ਲੈ ਕੇ ਆਏ ਕਰਨੇ ਆ, ਲਾਉਣੇ ਨਹੀਂ ਅਸੀਂ ਮੈਂ। ਰੋਟੀ ਖਾਣੀ ਆ ਕਿ ਨਹੀਂ ਖਾਣੀ ਦੱਸੋ, ਮੈਂ ਲੈ ਕੇ ਆਵਾਂ।
ਕੰਮ ਕਰਿਆ ਕਰ ਬਾਹਰ ਜਗਾ। ਖਵਾਤੀ ਰੋਟੀ ਤੂੰ, ਮਿਹਰਬਾਨੀ ਤੇਰੀ ਬਹੁਤ ਜ਼ਿਆਦੀ।
ਆਹ ਖਵਾਤੀ ਆ, ਮੈਂ ਲੱਗੀ ਗਰਮ ਕਰਨ, ਬਹਿ ਜਾਓ ਉੱਥੇ, ਲੈ ਕੇ ਆਵਾਂ ਰੋਟੀ।
ਲੱਗੀ ਗਰਮ ਕਰਨ ਤੂੰ।
ਗੱਲਾਂ ਕਰਦੇ ਫਿਰਦੇ ਆ।
ਹੱਦ ਹੋ ਗਈ ਇਹਦੇ ਵਾਲੀ। ਜੇ ਇਹਨੂੰ ਘਰੋਂ ਕੱਢ ਦਿੱਤਾ ਤੇ ਉਹਨੂੰ ਟਿਕਣ ਦੇ ਉੱਥੇ ਹੀ। ਫੇਰ ਉਹਦੇ ਪਿੱਛੇ ਪਈ ਹੱਥ ਹੋ ਗਏ। ਵਿਚਾਰਾ ਵੱਲ ਵੇਖ ਕੇ ਤਰਸ ਆਉਂਦਾ ਉਹ ਮੁੰਡੇ ਵੱਲ। ਦੱਸ।